ਅਰਦਾਸ ਮੇਰੀ ਬੇਨਤੀ ਇਹ ਤੁਹਾਡੇ ਚਰਨਾਂ ਵਿੱਚ ਵੀ ਅੱਜ ਇੱਥੇ ਇੱਕ ਪ੍ਰਣ ਕਰਕੇ ਜਾਓ ਵੀ ਇੱਕ ਆਪ ਤੇ ਇੱਕ ਨਾਲ ਹੋਰ ਨੂੰ ਕਹਿ ਕੇ ਇਹ ਜੀਓ ਦੀ ਸਿਮ ਬੰਦ ਜ਼ਰੂਰ ਕਰਾਉਣੀ ਹੈ।
ਸਤਿ ਸ੍ਰੀ ਅਕਾਲ।
ਵੇਖੋ, ਮੈਂ ਤੁਹਾਡੇ ਅਗਾੜੀ ਇੱਕ ਬੇਨਤੀ ਕਰ ਰਿਹਾ ਵਾਂ, ਗੁਰੂ ਦੀ ਹਜ਼ੂਰੀ 'ਚ ਬੈਠੇ ਜੇ, ਐਵੇਂ ਕਿਤੇ ਮੈਂ ਵੀ ਨਾ ਗੁਨਾਹਗਾਰ ਹੋ ਜਾਵਾਂ। ਜੇ ਆਪਾਂ ਐਡਾ ਵੱਡਾ ਕਾਫਲਾ ਤੇ ਇਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਲੜਾਈ ਵੀ ਉਹਨਾਂ ਦੇ ਨਾਲ ਸੀ ਜਿਹੜੇ ਉਦੋਂ ਵੀ ਅਮੀਰਾਂ ਨੂੰ ਚੁੱਕਣਾ ਚਾਹੁੰਦੇ ਸੀ, ਜਿਹੜੇ ਅਮੀਰਾਂ ਨੂੰ ਖੜਿਆਂ ਕਰਕੇ ਤੇ ਗਰੀਬਾਂ ਨੂੰ ਦੜਨਾ ਚਾਹੁੰਦੇ ਸੀਗੇ। ਅੱਜ ਉਸੇ ਦਿਨਾਂ ਵਿੱਚ ਉਹ ਲੜਾਈ ਸ਼ੁਰੂ ਹੋਈ ਜੇ। ਗੁਰੂ ਦੀ ਕਲਾ ਵੇਖੋ, ਦਿਨ ਵੀ ਉਹ ਆ ਗਏ ਆ ਤੇ ਲੜਾਈ ਵੀ ਉਦਾਂ ਦੀ ਆ, ਤੇ ਅੱਜ ਪਰਚਾ ਵੀ ਇਦਾਂ ਦਾ, ਉਹੋ ਹੀ ਠੰਡ ਤੇ ਉਦਾਂ ਹੀ ਉੱਥੇ ਜਦੋਂ ਬਜ਼ੁਰਗ ਆਡੇ ਉਹਨਾਂ ਦੀ ਉਮਰ ਉੱਥੇ ਸੜਕਾਂ ਤੇ ਸੌਣ ਵਾਲੀ ਨਹੀਂ ਹੈ। ਮੇਰੀਆਂ ਮਾਵਾਂ ਦੀ, ਮੇਰੀਆਂ ਭੈਣਾਂ ਦੀ, ਮੇਰੇ ਬੱਚਿਆਂ ਦੀ ਅੱਜ ਉਮਰ ਉੱਥੇ ਉਹ ਸੌਣ ਵਾਲੀ ਨਹੀਂ ਹੈਗੀ। ਇੱਕ ਤੇ ਮੇਰੀ ਇਹ ਬੇਨਤੀ ਹੈ ਕਿ ਜਿੰਨੀ ਵੀ ਸੰਗਤ ਆਈ ਹੈ ਔਰ ਮੀਡੀਆ ਦੇ ਰਾਹੀਂ ਜਿੱਥੋਂ ਤੱਕ ਮੇਰੇ ਵੀਰ ਮੇਰੀ ਇਸ ਆਵਾਜ਼ ਨੂੰ ਸੁਣ ਰਹੇ ਨੇ, ਇਹ ਪ੍ਰਣ ਜ਼ਰੂਰ ਕਰਕੇ ਜਾਇਓ ਕਿ ਇੱਕ ਆਪ ਸਿਮ ਬੰਦ ਕਰੀਏ ਤੇ ਇੱਕ ਨਾਲ ਨੂੰ ਪ੍ਰੇਰ ਕੇ ਹੋਰ ਦੀ ਕਰਾਈਏ। ਤੇ ਦੂਜੀ ਬੇਨਤੀ ਇਹ ਹੈ ਵੀ ਇੱਕ ਮੈਂ ਉਹਨੂੰ ਹੁਣ ਮੈਨੂੰ ਬਾਬਾ ਕਹਿੰਦੇ ਸੰਗ ਆਉਂਦੀ, ਕਿਉਂਕਿ ਬਾਬਾ ਇੱਕੋ ਹੀ ਹੈ, ਇੱਕ ਬਾਬਾ ਅਕਾਲ ਰੂਪ, ਦੂਜਾ ਮਰਦਾਨਾ, ਬਾਬੀ ਰਬਾਬੀ ਮਰਦਾਨਾ। ਇੱਕ ਰਾਮਦੇਵ ਆ, ਉਹਨੂੰ ਵੀ ਠੱਲ ਪਾਓ ਥੋੜੀ ਜਿਹੀ। ਉਹਨੂੰ ਪਹਿਲੀ ਗੱਲ ਤੇ ਬਾਬਾ ਕਹਿਣਾ ਬੰਦ ਕਰੋ। ਜੇ ਤੁਸੀਂ ਬਾਬਾ ਕਹੋਗੇ ਤੇ ਤੁਸੀਂ ਮਹਾਰਾਜ ਦੀ ਹਜ਼ੂਰੀ ਵਿੱਚ ਮੈਂ ਬੈਠਾ, ਤੁਸੀਂ ਗੁਨਾਹਗਾਰ ਹੋ ਜਾਓਗੇ, ਕਿਉਂਕਿ ਬਾਬੇ ਐ ਵਾ, ਬਾਬੇ ਇਹ ਆ ਜਿਨ੍ਹਾਂ ਨੇ ਆਪਣਾ ਗਵਾ ਕੇ ਕਿਸੇ ਨੂੰ ਕੁਝ ਦਿੱਤਾ, ਆਪ ਗਵਾਈਏ ਤਾਂ ਸ਼ੋਅ ਪਾਈਏ। ਉਹਨੂੰ ਅਸੀਂ ਬਾਬਾ ਨਹੀਂ ਕਹਿ ਸਕਦੇ ਜੋ ਲੋਕਾਂ ਦਾ ਖੋਹ ਖੋਹ ਕੇ ਆਪਣਾ ਭਰੇ ਜਾਵੇ। ਸੋ ਇਸ ਕਰਕੇ ਗੁਰੂ ਕਿਰਪਾ ਕਰੇ, ਇਹ ਮੇਰੀਆਂ ਦੋ ਬੇਨਤੀਆਂ ਜ਼ਰੂਰ ਪ੍ਰਵਾਨ ਕਰਿਓ। ਇੱਕ ਤੇ ਖਾਸ ਖਿਆਲ ਰੱਖਿਓ ਇਹ ਜੀਓ ਵਾਲਿਆਂ ਦਾ, ਜੀਓ ਜੀਓ ਕਰਦਿਆਂ ਕਰਦਿਆਂ ਇਹਨਾਂ ਦਾ ਮਰੋ ਮਰੋ ਕਰ ਦਿਓ। ਤੇ ਇੱਕ ਬੇਨਤੀ ਇਹ ਹੈ ਕਿ ਅੱਜ ਤੋਂ ਬਾਅਦ ਕਿਸੇ ਦੇ ਮੂੰਹ ਤੇ ਇਹ ਨਹੀਂ ਆਉਣਾ ਚਾਹੀਦਾ ਬਾਬਾ ਰਾਮਦੇਵ ਹੈ। ਮੈਂ ਉਹ ਵਰਡ ਨਹੀਂ ਵਰਤਣੇ ਚਾਹੁੰਦਾ ਜਿਹੜੇ ਭਾਸ਼ਾ ਗੁਰਮੁਖ ਦੀ ਉਹੀ ਹੈ। ਬੇਸ਼ੱਕ ਰਾਮ ਦੇ ਨਾਲ ਹਾਹਾ ਅੱਗੇ ਲਾ ਦਿਓ, ਪਰ ਬਾਬਾ ਨਹੀਂ ਕਹਿਣਾ। ਸਾਡੀ ਮੱਕੀ, ਸਾਡੇ ਚਾਵਲ, ਸਾਡੀ ਸਾਡੀਆਂ ਸਬਜ਼ੀਆਂ, ਸਾਡੀਆਂ ਦਾਲਾਂ ਤੇ ਵਿੱਚ ਰਾਮਦੇਵ।